ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਇਹ ਇੱਕ ਜਾਪ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਬਹੁਤ ਅਸਰਦਾਰ ਪਾਠ। ਇਸ ਬਾਰੇ ਆਪਾਂ ਕੁਝ ਕੁ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera SatGuru Nanak ਚੈਨਲ ਤੇ ਜੁੜੀ ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ ਸੇ। ਸਤਿਗੁਰੂ ਜੀ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਸੋ ਪਿਆਰਿਓ, ਗੁਰਬਾਣੀ ਇੱਕ ਅਨਮੋਲ ਖਜ਼ਾਨਾ ਹੈ ਤੇ ਇਸ ਅਨਮੋਲ ਖਜ਼ਾਨੇ ਨੂੰ ਪੜ੍ਹਨਾ, ਇਸ ਅਨਮੋਲ ਖਜ਼ਾਨੇ ਨੂੰ ਵਿਚਾਰਨਾ ਸਾਡਾ ਸਭਨਾਂ ਦਾ ਇੱਕ ਫਰਜ਼ ਬਣਦਾ ਹੈ। ਸੋ ਪਿਆਰਿਓ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨਾ। ਇਹ ਆਪਾਂ ਬਚਨ ਸਾਰਿਆਂ ਨੇ ਪੜ੍ਹੇ ਨੇ। ਪਿਆਰਿਓ, ਗੁਰਬਾਣੀ ਦੇ ਵਿੱਚ ਜਿੰਨੀਆਂ ਉਦਾਹਰਣਾਂ ਨੇ, ਸੋ ਪਿਆਰਿਓ ਆਪਾਂ ਪੜ੍ਹਨੇ ਆ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਵੀ ਬਚਨ ਜਿਹੜਾ ਹੈ ਉਹ ਆਪਣੇ ਨਾਲ ਸਾਂਝਾ ਕਰਦੇ ਨੇ। ਆਪਾਂ ਪੜ੍ਹਨੇ ਆ, ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਜਗਤ ਇਹ ਸੰਸਾਰ ਅੰਧ ਪਿਆਰ ਦੇ ਵਿੱਚ ਡੁੱਬ ਰਿਹਾ ਹੈ। ਸੋ ਪਿਆਰਿਓ, ਭਾਵ ਗੁਰੂ ਤੋਂ ਬਿਨਾਂ ਇਹ ਸੰਸਾਰ ਜਿਹੜਾ ਹੈ ਉਹ ਡੁੱਬ ਚੁੱਕਿਆ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਇਹ ਸੰਸਾਰ ਜਿਹੜਾ ਹੈ ਉਹ ਖਤਮ ਹੋ ਰਿਹਾ ਹੈ। ਪਿਆਰਿਓ, ਕਿਉਂਕਿ ਗੁਰੂ ਦੀ ਜਿਹੜੀ ਪ੍ਰੀਤ ਹੈ, ਗੁਰੂ ਦੀ ਜਿਹੜੀ ਸਿੱਖਿਆ ਹੈ, ਉਹ ਇਹ ਸਾਡੇ ਵਿੱਚ ਮੌਜੂਦ ਨਹੀਂ ਹੈ। ਇਸ ਕਰਕੇ ਸਾਡਾ ਬਹੁਤਾ ਨੁਕਸਾਨ ਜਿਹੜਾ ਹੈ ਉਹ ਹੁੰਦਾ ਪਿਆ ਹੈ। ਇਸ ਚੀਜ਼ ਨੂੰ ਵਿਚਾਰਨਾ ਅਤੀ ਜ਼ਰੂਰੀ। ਸੋ ਪਿਆਰਿਓ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ। ਇੱਕ ਬੇਨਤੀ ਹੋਰ ਆਪ ਜੀ ਨਾਲ ਮੈਂ ਸਾਂਝੀ ਕਰ ਦੇਵਾਂ। ਪਿਆਰਿਓ, ਗੁਰਬਾਣੀ ਇੱਕ ਅਨਮੋਲ ਖਜ਼ਾਨਾ ਹੈ, ਪਰ ਇਸ ਅਨਮੋਲ ਖਜ਼ਾਨੇ ਨੂੰ ਪੜ੍ਹਨ ਦੀ ਅਸੀਂ ਕਦੇ ਵੀ ਜ਼ਰੂਰਤ ਨਹੀਂ ਸਮਝੀ ਤੇ ਗੁਰਬਾਣੀ ਨੂੰ ਅਸੀਂ ਬਣਦਾ ਸਤਿਕਾਰ ਜਿਹੜਾ ਹੈ ਉਹ ਨਹੀਂ ਦਿੱਤਾ। ਅਸੀਂ ਸਿਰਫ ਕਹਿਣ ਤੱਕ ਸੀਮਤ ਹੋ ਗਏ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਪਰ ਕਦੇ ਅਸੀਂ ਧਿਆਨ ਨਹੀਂ ਦਿੱਤਾ ਕਿ ਧੁਰ ਕੀ ਬਾਣੀ ਕਿਵੇਂ। ਪਿਆਰਿਓ, ਸਭ ਦਾ ਇੱਕ ਸਵਾਲ ਹੁੰਦਾ ਸਭ ਦਾ, ਕਹਿੰਦੇ ਨੇ ਜੀ ਅਸੀਂ ਸਾਡੇ ਘਰੇ ਆਹ ਨਹੀਂ ਜੀ, ਪੈਸਾ ਨਹੀਂ, ਧਨ ਦੌਲਤ ਨਹੀਂ, ਸਾਡੇ ਘਰੇ ਆਹ ਪਦਾਰਥ ਨਹੀਂ, ਆਹ ਨਹੀਂ ਜੀ, ਕਿਵੇਂ ਬਣੇਗਾ ਸਾਰਾ ਕੁਝ, ਇਹਦੇ ਬਾਰੇ ਜ਼ਰੂਰ ਦੱਸਿਆ ਜਾਏ। ਪਰ ਸਾਧ ਸੰਗਤ, ਇੱਕ ਗੱਲ ਤੇ ਕਦੀ ਵੀ ਧਿਆਨ ਨਹੀਂ ਦਿੱਤਾ ਜਾਂਦਾ ਕਿ ਅਸੀਂ ਕਿੱਥੋਂ ਪ੍ਰਾਪਤ ਕਰਨਾ ਹੈ। ਗੁਰੂ ਨੇ ਦੇਣਾ ਨਾ, ਸਤਿਗੁਰੂ ਨੇ ਬਖਸ਼ਿਸ਼ ਕਰਨਾ, ਪਰ ਨਹੀਂ ਪਿਆਰਿਓ, ਸਾਨੂੰ ਤੇ ਸ਼ਾਰਟਕਟ ਚਾਹੀਦਾ ਹੈ। ਬਾਬਾ ਜੀ ਕੋਈ ਅਸਰਦਾਰ ਪਾਠ ਦੱਸੋ ਜਿਹਦੇ ਨਾਲ ਸਾਡੇ ਤੇ ਕਿਰਪਾ ਹੋ ਜਾਏ। ਬਾਬਾ ਜੀ ਕੋਈ ਐਸੀ ਕਿਰਪਾ ਕਰੋ। ਤੇ ਸਾਧ ਸੰਗਤ, ਜਿਨ੍ਹਾਂ ਤੇ ਆਪਦੇ ਤੇ ਕਿਰਪਾ ਨਹੀਂ ਹੈਗੀ, ਉਹਨਾਂ ਤੋਂ ਅਸੀਂ ਕਿਰਪਾ ਭਾਲਦੇ ਹਾਂ ਜਾ ਕੇ। ਸਾਡੇ ਵਰਗਿਆਂ ਕੋਲ ਕੀ ਆ?
ਕਿਸੇ ਬਾਬੇ ਕੋਲ ਕੀ ਹੈ, ਕਿਸੇ ਦੇਹਧਾਰੀ ਕੋਲ ਕੀ ਹੈ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੀਏ। ਮੈਨੂੰ ਇੱਕ ਬੀਬੀ ਮਿਲੀ, ਕਾਫੀ ਸਾਲ ਹੋ ਗਏ, ਉਦੋਂ ਮੈਂ ਨਿੱਕਾ ਸੀ, ਮੈਨੂੰ ਅੱਜ ਵੀ ਯਾਦ ਹੈ। ਕਹਿੰਦੀ DarbarSahib ਦੇ ਵਿੱਚੋਂ ਮੱਥਾ ਟੇਕ ਕੇ ਉਹ ਬੀਬੀ ਨਿਕਲੀ ਤੇ ਮੈਨੂੰ ਆ ਕੇ ਬੋਲੇ, ਕਹਿੰਦੀ ਬਾਬਾ ਜੀ ਮੈਂ ਵੱਡੇ ਬਾਬਾ ਜੀ ਦੇ ਦਰਸ਼ਨ ਕਰ। ਮੈਂ ਕਿਹਾ ਜੀ ਵੱਡੇ ਬਾਬਾ ਜੀ ਵੀ ਅੰਦਰ ਜਾਓ ਜੀ। ਕਹਿੰਦੀ ਜੀ ਮੈਨੂੰ ਕਿਤੇ ਦਿਖੇ ਨਹੀਂ। ਮੈਂ ਕਿਹਾ ਹੈਰਾਨੀ ਦੀ ਗੱਲ ਹੈ ਵੀ ਹੱਦ ਹੈ ਵੀ ਪਾਲਕੀ ਸਾਹਿਬ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਵੀ ਉਹ, ਮੈਂ ਕਿਹਾ ਜੀ ਉਹ ਸਾਹਮਣੇ ਵੀ ਪਾਲਕੀ ਸਾਹਿਬ ਦੇ ਵਿੱਚ ਸਤਿਗੁਰੂ ਪ੍ਰਕਾਸ਼ ਨੇ। ਕਹਿੰਦੀ ਨਹੀਂ ਨਹੀਂ ਬਾਬਾ ਜੀ, ਮੈਂ ਉਹ ਵੱਡੇ ਬਾਬਾ ਜੀ ਦੀ ਗੱਲ ਕਰਦੀ ਹਾਂ, ਮੈਂ ਬਚਨ ਬਿਲਾਸ ਕਰਨੇ ਸੀ। ਮੈਂ ਕਿਹਾ ਜੀ ਗੁਰਬਾਣੀ ਨੂੰ ਪੜ੍ਹੋ ਵੀ ਉਹਨਾਂ ਨਾਲ ਬਚਨ ਬਿਲਾਸ ਹੋਣਗੇ। ਕਹਿੰਦੀ ਨਹੀਂ ਨਹੀਂ ਤੁਸੀਂ ਗੱਲ ਨੂੰ ਸਮਝੇ ਨਹੀਂ, ਮੈਂ ਅਸਲ 'ਚ ਬਾਬਾ ਜੀ ਨੂੰ ਮਿਲਣਾ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਵੀ ਮੈਂ ਉਹਨਾਂ ਤੋਂ ਕੋਈ ਐਸਾ ਅਸਰਦਾਰ ਪਾਠ ਪੁੱਛਾਂ। ਮੈਂ ਕਿਹਾ ਅੱਛਾ ਅੱਛਾ ਠੀਕ ਹੈ ਮਾਤਾ ਜੀ, ਵੀ ਉਹ ਬਾਬਾ ਜੀ ਨਹੀਂ, ਵੀ ਇਹਦਾ ਮਤਲਬ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਕੁਛ ਵੀ ਨਹੀਂ ਸਮਝ ਰਹੇ, ਅਸੀਂ ਵੱਡੇ ਬਾਬਾ ਜੀ ਨੂੰ ਮਿਲਣਾ ਹੈ, ਇਹਦਾ ਮਤਲਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਛੋਟੇ ਬਾਬਾ ਜੀ ਨੇ। ਠੀਕ ਹੈ, ਕੋਈ ਬੰਦਗੀ ਵਾਲੀ ਰੂਹ ਹੈ, ਜਿਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਪਿਆਰਿਓ, ਉਹਨਾਂ ਨੇ ਵੀ ਗੁਰਬਾਣੀ ਦੀ ਲੜ ਲਾਇਆ ਨਾਲ ਤੇ ਕਦੇ ਜੋੜਿਆ ਹੀ ਨਹੀਂ। ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਿੰਨੇ ਮਹਾਂਪੁਰਖ ਹੋਏ ਨੇ ਬੰਦਗੀ ਵਾਲੇ, ਸਭ ਦਾ ਸਤਿਕਾਰ ਹੈ। ਪਰ ਮੈਂ ਉਹਨਾਂ ਦੀ ਗੱਲ ਕਰਨ ਜਾ ਰਿਹਾ ਜਿਹੜੇ ਕਹਿੰਦੇ ਵੀ ਕੰਨਾਂ 'ਚ ਫੂਕਾਂ ਮਾਰਦੇ ਆ ਜੀ, ਫਲ ਪਾਉਂਦੇ ਆ ਜੀ, ਲੈਚੀਆਂ ਕਰਕੇ ਦਿੰਦੇ ਆ ਜੀ, ਧਾਗੇ ਕਰਕੇ ਦਿੰਦੇ ਆ। ਸਾਧ ਸੰਗਤ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਅਸੀਂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਰੀਕ ਬਣ ਕੇ ਬੈਠੇ ਹੋਏ ਆ। ਚਲੋ ਖੈਰ, ਗੁਰੂ ਉਹਨਾਂ ਨੂੰ ਸੁਮੱਤ ਦੇਵੇ, ਸਾਡੇ ਇਹਨਾਂ ਲੋਕਾਂ ਨੂੰ ਵੀ ਸੁਮੱਤ ਦੇਵੇ ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਪਤਾ ਨਹੀਂ ਹੋਰ ਕਿਹੜੇ ਵੱਡੇ ਬਾਬੇ ਮੰਨੀ ਬੈਠੇ ਆ। ਖੈਰ, ਮੈਂ ਮਾਤਾ ਨੂੰ ਸਮਝਾ ਕੇ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਹੋਰ ਬਾਬਾ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਤੋਂ ਸਾਡੀ ਪੂਰੀ ਨਹੀਂ ਪੈ ਰਹੀ ਤੇ ਫਿਰ ਕਿਤੋਂ ਨਹੀਂ ਪੂਰੀ ਪੈ ਸਕਦੀ। ਸਾਨੂੰ ਸ਼ਾਰਟਕਟ ਚਾਹੀਦਾ ਵੀ ਦੇਹਧਾਰੀ ਪਤਾ ਨਹੀਂ ਕੀ ਕਰ ਦੇਗਾ, ਕੀ ਸਾਨੂੰ ਕੋਈ ਧਾਗਾ ਦੇ ਦੇਗਾ, ਕੀ ਕੋਈ ਤਬੀਤ ਦੇ ਦੇਗਾ ਜਿਹਦੇ ਨਾਲ ਸਾਡੇ ਤੇ ਕਿਰਪਾ ਹੋ ਜਾਏ। ਪਤਾ ਨਹੀਂ ਇਹੋ ਜਿਹਾ ਬਾਬਾ ਕਿਹੜੀ ਫੂਕ ਮਾਰ ਦੇਗਾ। ਪਰ ਸਾਧ ਸੰਗਤ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਗੁਰਬਾਣੀ ਅਨਮੋਲ ਖਜ਼ਾਨਾ ਸਾਡੇ ਕੋਲ ਹੈ। ਗੁਰਬਾਣੀ ਦੇ ਵਿੱਚੋਂ ਸਾਨੂੰ ਸਭ ਕੁਝ ਪ੍ਰਾਪਤ ਹੋ ਜਾਣਾ, ਪਰ ਅਸੀਂ ਕਦੇ ਸੋਚਿਆ ਨਹੀਂ। ਬਾਬਾ ਜੀ ਕੋਈ ਅਸਰਦਾਰ ਪਾ, ਇਹਦਾ ਮਤਲਬ ਵੀ ਸਾਰੀ ਗੁਰਬਾਣੀ ਅਸਰਦਾਰ ਨਹੀਂ ਹੈਗੀ। ਬਾਬਾ ਜੀ ਕੋਈ ਐਸਾ ਸ਼ਬਦ, ਇੱਕ ਸ਼ਬਦ ਵੀ ਨੇਮ ਕਰ ਲਿਆ ਕਰੋ। ਕਹਿੰਦੇ ਨਾ ਜੀ ਕੋਈ ਹੋਰ ਸ਼ਬਦ ਦੱਸੋ ਜੀ। ਸਾਧ ਸੰਗਤ ਗੁਰਬਾਣੀ ਨੂੰ ਅਸੀਂ ਤੋਲ ਮੋਲ ਕਰ ਦਿੱਤਾ ਵੀ ਆਹ ਗੁਰਬਾਣੀ ਦੇ ਵਿੱਚ ਸ਼ਕਤੀ ਜ਼ਿਆਦਾ ਹੈ, ਇਹਦੇ ਵਿੱਚ ਘੱਟ ਹੈ। ਇੱਕ ਓੰਕਾਰ ਤੋਂ ਲੈ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਗੁਰਬਾਣੀ ਹੈ ਪਿਆਰਿਓ, ਪੂਰੀ ਗੁਰਬਾਣੀ ਸਤਿਕਾਰਯੋਗ ਹੈ ਤੇ ਅਸਰਦਾਰ ਹੈ, ਸ਼ਕਤੀਸ਼ਾਲੀ ਹੈ, ਜਿਹੜਾ ਮਰਜ਼ੀ ਪਾਠ ਕਰ ਲਿਆ ਕਰੋ। ਪਰ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ ਵੀ ਕਿਹੜਾ ਪਾਠ ਅਸਰਦਾਰ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਕੋਲ ਜਿੰਨੀ ਵੀ ਸੰਗਤ ਜਾਂਦੀ, ਸਾਧ ਸੰਗਤ ਤੋਂ ਇੱਕੋ ਗੱਲ ਕਹਿੰਦੇ ਹੁੰਦੇ ਸੀ, ਭਾਈ ਗੁਰਬਾਣੀ ਦਾ ਪਾਠ ਕਰੋ, ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਵੱਡਾ ਕੋਈ ਹੋਰ ਹੈ ਨਹੀਂ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲੱਗੋ ਤੇ ਭਲਿਓ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਉਹ ਵੱਡੇ ਦੀਆਂ ਵਡਿਆਈਆਂ ਨੇ, ਉਹਦੀ ਵਡਿਆਈ ਕਰਨ ਨਾਲ ਅਸੀਂ ਜ਼ਰੂਰ ਵੱਡੇ ਹੋ ਜਾਵਾਂਗੇ ਪਿਆਰਿਓ। ਉਸ ਵੱਡੇ ਨਾਲ ਜੁੜੀਏ, ਉਸ ਅਕਾਲ ਪੁਰਖ ਨਾਲ ਜੁੜੀਏ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨਾਲ ਜੁੜੀਏ। ਇੱਕ ਬੇਨਤੀ ਹੋਰ ਕਰ ਦੇਵਾਂ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਅਸੀਂ ਪੜ੍ਹਦੇ ਹਾਂ। ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਸਾਨੂੰ ਜੁੜਨ ਦੀ ਗੱਲ ਕੀਤੀ। ਸਤਿਗੁਰ ਕਹਿੰਦੇ ਨੇ ਗੁਰਬਾਣੀ ਨਾਲ ਜੁੜੀਂ, ਸ਼ਬਦ ਨਾਲ ਜੁੜੀਂ ਪਿਆਰਿਆ। ਜੇ ਤੂੰ ਸ਼ਬਦ ਨਾਲ ਜੁੜੇਗਾ ਨਾ ਤੇ ਯਾਦ ਰੱਖੀਂ, ਜੋ ਮਨ ਚਿਤ ਤੁਧ ਧਿਆਏ ਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ। ਸੱਚੇ ਸਾਹਿਬ ਜੋ ਤੈਨੂੰ ਮਨ ਲਾ ਕੇ ਚਿੱਤ ਲਾ ਕੇ ਸਿਮਰਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਨਾ ਹਾਂ, ਉਹਨਾਂ ਤੋਂ ਬਲਿਹਾਰ ਜਾਨਾ। ਇਸ ਕਰਕੇ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ, ਪੰਜ ਬਾਣੀਆਂ ਦਾ ਪਾਠ ਕਰੋ, ਅਰਦਾਸ ਕਰਿਓ, ਇਹੀ ਅਸਰਦਾਰ ਹੈ ਪਿਆਰਿਓ। ਇਹਨੇ ਐਸਾ ਅਸਰ ਦਿਖਾਉਣਾ ਜੋ ਮਰਜ਼ੀ ਮੰਗ ਲਿਓ, ਗੁਰੂ ਦੇ ਦਰ ਤੋਂ ਜੋ ਮਰਜ਼ੀ ਚਾਹ ਲਿਓ, ਮੈਂ ਕਹਿੰਦਾ ਸਤਿਗੁਰ ਨੇ ਤੁਹਾਡੀ ਹਰ ਇੱਕ ਮੁਰਾਦ ਪੂਰੀ ਕਰ ਦੇਣੀ ਹੈ ਪਿਆਰਿਓ। ਇੰਨਾ ਅਸਰ ਹੈ ਗੁਰਬਾਣੀ ਵਿੱਚ। ਇਸੇ ਕਰਕੇ ਕਹਿੰਦੇ ਆ ਨਾ, ਧੁਰ ਕੀ ਬਾਣੀ ਆਈ, ਇਹ ਉਹ ਅਕਾਲ ਪੁਰਖ ਦੀ ਬਾਣੀ ਹੈ। ਤੇ ਜੇ ਇਹ ਉਹ ਅਕਾਲ ਪੁਰਖ ਦੀ ਬਾਣੀ ਨਾਲ ਅਸੀਂ ਜੁੜ ਜਾਈਏ, ਸਾਡੇ ਤੇ ਕਿੱਡੀ ਵੱਡੀ ਕਿਰਪਾ ਹੋਏਗੀ। ਸਮਝਿਓ ਇਸ ਗੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ,